ਸੌਂਫ ਥੋੜ੍ਹੀ ਮਾਤਰਾ ਦੇ ਵਿੱਚ ਆਪਾਂ ਹਰ ਵਾਰੀ ਆਪਣੇ ਖੇਤ ਦੇ ਵਿੱਚ ਲਾਉਣੇ ਆ। ਲਗਭਗ ਆਪਾਂ ਨੂੰ ਪੰਜ ਸਾਲ ਜਿਹੜੇ ਹੋ ਚੁੱਕੇ ਨੇਗੇ। ਸੌਂਫ ਨੂੰ ਲਾਉਣ ਦਾ ਢੁਕਵੇਂ ਸਮੇਂ ਦੀ ਗੱਲ ਕਰੀਏ ਤਾਂ ਜਿਹੜੀ ਸੌਂਫ ਆ ਗਈ, ਇਹਨੂੰ ਆਪਾਂ ਨੂੰ ਅਕਤੂਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਲਾ ਲੈਣਾ ਚਾਹੀਦਾ ਗਾ। ਉਹਦੇ ਨਾਲ ਕੀ ਹੁੰਦਾ ਕਿ ਠੰਡ ਦੇ ਆਉਂਦੇ ਆਉਂਦੇ ਇਹਦੀ ਗਰੋਥ ਕਾਫੀ ਵਧੀਆ ਹੋ ਜਾਂਦੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋਗੇ, ਇਹ ਲਗਭਗ ਦਸ ਅਕਤੂਬਰ ਦੇ ਕਰੀਬ ਆਪਣੀ ਜਿਹੜੀ ਸੌਂਫ ਲੱਗੀ ਹੋਈ ਹੈਗੀ। ਵਿਚਾਲੇ ਇਸ ਤਰ੍ਹਾਂ ਵੱਟ ਦੇ ਵਿੱਚ ਆਪਾਂ ਮਲਚਿੰਗ ਕੀਤੀ ਹੋਈ ਹੈ ਅਤੇ ਉੱਪਰ ਬੈੱਡਾਂ ਦੇ ਉੱਪਰ ਆਪਣੇ ਜਿਹੜੇ ਦੋ ਦੋ ਓਰੇ ਆਪਾਂ ਸੌਂਫ ਦੇ ਲਾਏ ਹੋਏ ਹੈਗੇ। ਸੌਂਫ ਨੂੰ ਇਹਨੂੰ ਥੋੜ੍ਹਾ ਜਿਹਾ ਬਿਰਲਾ ਕਰਨਾ ਸੀਗਾ, ਥੋੜ੍ਹਾ ਲੇਟ ਹੋ ਚੁੱਕੇ ਹੈਗੇ। ਫਿਰ ਵੀ ਥੋੜ੍ਹੀ ਬਹੁਤੀ ਸੌਂਫ ਦੇ ਬੂਟੇ ਜਿਹੜੇ ਵਿੱਚੋਂ ਆਪਾਂ ਕੱਢਾਂਗੇ ਇਹਦੇ। ਸੰਘਣੀ ਸੌਂਫ ਦੇ ਉੱਪਰ ਆਪਾਂ ਨੂੰ ਫਲ ਬਹੁਤ ਘੱਟ ਮਿਲਦਾ ਹੈਗਾ। ਉਹਦਾ ਮੁੱਖ ਕਾਰਨ ਇਹ ਹੋ ਜਾਂਦਾ ਕਿ ਬੂਟਿਆਂ ਦਾ ਆਪ ਬੀਜ ਦੀ ਕੰਪੀਟੀਸ਼ਨ ਜ਼ਿਆਦਾ ਰਹਿੰਦਾ ਹੈਗਾ। ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਈਏ, ਜਿਵੇਂ ਇੱਥੋਂ ਬੈੱਡ ਆਪਣਾ ਉੱਚਾ ਹੈਗਾ ਤਾਂ ਪਾਣੀ ਘੱਟ ਪੈਂਦਾ ਹੈਗਾ, ਉਹਦੇ ਨਾਲ ਵਧੀਆ ਗਰੋਥ ਹੈਗੀ ਸੌਂਫ ਦੀ, ਅਤੇ ਇੱਥੇ ਨਾ ਉੱਪਰ ਪਾਣੀ ਚੜ੍ਹ ਜਾਂਦਾ ਬੈੱਡ ਦੇ, ਅਤੇ ਇੱਥੇ ਜਿਹੜੀ ਸੌਂਫ ਦੀ ਗਰੋਥ ਤੁਸੀਂ ਦੇਖ ਸਕਦੇ ਹੋ ਘੱਟ ਹੈਗੀ। ਸੋ ਕੁਦਰਤੀ ਖੇਤੀ ਦੇ ਵਿੱਚ ਪਾਣੀ ਦੇ ਪ੍ਰਬੰਧਨ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਹੈਗਾ। ਉਹਦੇ ਨਾਲ ਆਪਾਂ ਚੰਗੀ ਫਸਲ ਜਿਹੜੀ ਲੈ ਸਕਦੇ ਹਾਂ, ਪਰ ਬਸ਼ਰਤੇ ਪਹਿਲੇ ਕੁਝ ਸਾਲ ਆਪਾਂ ਨੂੰ ਮਿੱਟੀ ਦੀ ਸਿਹਤ ਦੇ ਉੱਪਰ ਕੰਮ ਕਰਨਾ ਪੈਂਦਾ। ਧੰਨਵਾਦ ਜੀ।